ਇਹ ਗੁਰਮੁਖ ਹੈ ਸਾਡਾ ਤੇ ਬਾਲ ਕ੍ਰਿਸ਼ਨ ਹੈ, ਸਲੀਮ ਹੈ ਤੇ ਕੋਟੀ ਦੇ ਉੱਪਰ ਇਹਨਾਂ ਪੰਜਾਬ ਲਿਖਿਆ, ਉਰਦੂ ਦੇ ਵਿੱਚ ਵੀ ਤੇ ਅੰਗਰੇਜ਼ੀ 'ਚ ਵੀ ਤੇ ਪੰਜਾਬੀ ਦੇ ਵਿੱਚ ਵੀ। ਪੰਜਾਬੀ ਪਹਿਲੇ ਨੰਬਰ ਤੇ ਰੱਖੀ ਹੈ, ਚੰਗੀ ਹੈ। ਹਿਮਾਚਲ ਦੇ ਵਿੱਚ ਖੜਾ ਹੈ ਤੇ ਹਿਮਾਚਲ 'ਚ ਵੀ ਪੰਜਾਬ ਮਸ਼ਹੂਰ ਹੈ ਤੇ ਜਿਹੜੇ ਹਿਮਾਚਲ 'ਚ ਅਸੀਂ ਖੜੇ ਆ, ਪੂਰਾ ਪੰਜਾਬ ਵਰਗਾ ਹੈ। ਤੇ ਰਾਤ ਦੇ ਵੇਲੇ ਖੜੇ ਆ ਅਸੀਂ ਬਿਆਸ ਦਰਿਆ ਦੇ ਬਿਲਕੁਲ ਵਿੱਚੋਂ ਵਿੱਚ। ਮੇਰੇ ਕਹਿ ਲਈਏ ਦੋ ਤਿੰਨ ਕਿਲੋਮੀਟਰ ਇੱਧਰ ਨੂੰ ਹੋਣਾ ਬਿਆਸ ਮੇਰੇ ਹੈ, ਨਹੀਂ ਇੱਧਰ ਤੋਂ ਵੱਧ ਹੋਣਾ ਨਾ, ਚਾਰ ਕਿਲੋਮੀਟਰ ਹੋਣਾ ਇੱਧਰ, ਪੰਜ ਚਾਰ ਪੰਜ ਕਿਲੋਮੀਟਰ ਮੇਰੇ ਖੱਬੇ ਹੱਥ ਨੂੰ ਬਿਆਸ ਹੈ ਹਿਮਾਚਲ ਵਾਲੇ ਪਾਸੇ ਨੂੰ, ਤਾਂ ਤਿੰਨ ਕਿਲੋਮੀਟਰ ਮਤਲਬ ਕਿ ਸੱਜੇ ਹੱਥ ਨੂੰ ਜਿਹੜਾ ਪੰਜਾਬ ਵਾਲੇ ਪਾਸੇ ਨੂੰ ਬਿਆਸ ਹੈ, ਉਹਦੇ ਬਿਲਕੁਲ ਵਿੱਚੋਂ ਵਿੱਚ ਖੜੇ ਆ। ਤੇ ਸਾਡੇ ਬਿਲਕੁਲ ਇਸ ਸੈਂਟਰ ਵਾਲੀ ਜਗ੍ਹਾ ਦੇ ਉੱਪਰ ਇੱਕ ਲੱਖ ਕਿਊਸਿਕ ਪਾਣੀ ਜਿਹੜਾ ਹੈ ਮੌਕੇ ਦਾ ਪੌਂਗ ਡੈਮ ਤੋਂ ਨਿਕਲ ਕੇ ਜਿਹੜਾ ਬਵੰਜਾ ਗੇਟ ਤੋਂ ਹੁੰਦਾ ਹੋਇਆ ਜਿਹੜਾ ਹੈ ਅਗਲੇ ਪੰਜਾਬ ਨੂੰ ਜਾ ਰਿਹਾ ਤੇ ਮੌਕੇ ਦਾ ਇਹ ਹਿਮਾਚਲ ਦੇ ਵਿੱਚੋਂ ਘੁੰਮ ਰਿਹਾ ਹੈ। ਤੇ ਕਹਿ ਲਈਏ ਬਵੰਜਾ ਗੇਟ ਤੋਂ ਚੱਲਦੇ ਆ ਪੰਜਾਬ ਚ ਐਂਟਰ ਕਰਦਾ ਤੇ ਇੱਥੋਂ ਚੱਲ ਕੇ ਫਿਰ ਇਹ ਦੁਬਾਰਾ ਫਤਿਹਪੁਰ ਤਹਿਸੀਲ, ਉਹਦੇ ਕੁਝ ਪਿੰਡਾਂ ਚੋਂ ਅੰਦੋਰਾ, ਉਹਦੇ ਕੁਝ ਪਿੰਡਾਂ ਤੋਂ ਹੁੰਦਾ ਹੋਇਆ ਇਹ ਦੁਬਾਰਾ ਮੀਰਥਲ, ਮੀਰਥਲ ਜਿਹੜਾ ਕਹਿ ਲਈਏ ਮੀਰਥਲ ਪੰਜਾਬ ਦਾ ਹੈ ਨਾ ਪਿੰਡ, ਮੀਰਥਲ ਪੰਜਾਬ ਦਾ ਪਿੰਡ ਹੈ ਤੇ ਉੱਥੇ ਦੁਬਾਰਾ ਤੋਂ ਮੀਰਥਲ ਦੇ ਵਿੱਚ ਇਹ ਐਂਟਰ ਕਰਦਾ ਹੈ ਤੇ ਮੀਰਥਲ ਤੋਂ ਅੱਗੇ ਮੁਕੇਰੀਆਂ ਤੋਂ ਹੁੰਦਾ ਹੋਇਆ ਇਹ ਫਿਰ ਅਗਲੇ ਪਿੰਡਾਂ ਨੂੰ ਜਾਂਦਾ।
ਬਾਰਡਰ ਏਰੀਆ ਹੀ ਹੈ।
ਇਹ ਮੌਜੂਦਾ ਜਿਹੜੀ ਸਥਿਤੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਰਾਤ ਦੇ ਵੇਲੇ। ਤੇ ਸਾਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਇਹਨਾਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਪੰਜਾਬ ਦੇ ਥਲਕੇ ਪੰਜਾਬ ਤੇ ਲਹਿੰਦੇ ਪੰਜਾਬ ਤੱਕ ਜਿਹੜੀ ਹੈ ਪੂਰੀ ਜਾਣਕਾਰੀ ਜਾਵੇ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ, ਕਿਉਂਕਿ ਲਹਿੰਦੇ ਪੰਜਾਬ ਦੇ ਵਿੱਚ ਹੋਰ ਜ਼ਿਆਦਾ ਤਬਾਹੀ ਜਿਹੜੀ ਹੈ ਹੋ ਰਹੀ ਹੈ, ਕਿਉਂਕਿ ਉੱਥੇ ਬਿਆਸ ਦਾ, ਰਾਵੀ ਦਾ, ਸਤਲੁਜ ਦਾ ਇਕੱਠਾ ਪਾਣੀ ਉੱਥੇ ਜਾ ਰਿਹਾ ਤੇ ਉਹਨਾਂ ਲੋਕਾਂ ਦਾ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲਤ ਹੈ ਜਿੰਨਾ ਸਾਡੇ ਚੜ੍ਹਦੇ ਪੰਜਾਬ ਦੇ ਨਾਲੋਂ ਵੀ। ਧੰਨਵਾਦ।